ਸਤਿ ਸ਼੍ਰੀ ਅਕਾਲ ਦੋਸਤੋ, CIBIL ਦਾ DOCTOR ਤੁਹਾਡਾ ਸਵਾਗਤ ਹੈ। ਉਮੀਦ ਹੈ ਸਾਡੀਆਂ ਸਮੇਂ-ਸਮੇਂ ਤੇ ਪੈ ਰਹੀਆਂ ਵੀਡੀਓ ਨੂੰ ਤੁਸੀਂ ਜ਼ਰੂਰ ਦੇਖ ਰਹੇ ਹੋਵੋਗੇ, ਲਾਈਕ ਵੀ ਕਰ ਰਹੇ ਹੋਵੋਗੇ, ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਚੁੱਕੇ ਹੋਵੋਗੇ। ਜੇ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਵੱਧ ਤੋਂ ਵੱਧ ਤੁਹਾਨੂੰ ਤੁਹਾਡੀ ਕ੍ਰੈਡਿਟ ਰਿਪੋਰਟ, ਤੁਹਾਡੀ ਕ੍ਰੈਡਿਟ ਹਿਸਟਰੀ, ਤੁਹਾਡੇ CIBIL score, ਤੁਹਾਡੇ CIBIL ਨਾਲ ਰਿਲੇਟਡ ਜਾਣਕਾਰੀ ਮਿਲ ਸਕੇ ਤੇ ਤੁਸੀਂ ਆਪਣੀ ਜਾਣਕਾਰੀ 'ਚ ਵਾਧਾ ਕਰ ਸਕੋ। ਅੱਜ ਅਸੀਂ ਗੱਲ ਕਰਾਂਗੇ ਮਿਸਮੈਚ ਰਿਪੋਰਟ ਦੀ। ਮਿਸਮੈਚ ਰਿਪੋਰਟ ਜਾਂ ਐਕਸਟਰਾ ਇੱਕ ਰਿਪੋਰਟ ਹੁੰਦੀ ਹੈ, ਉਹ ਕੀ ਹੁੰਦੀ ਹੈ? ਜਦੋਂ ਅਸੀਂ ਕਿਸੇ ਬੈਂਕ ਕੋਲ ਲੋਨ ਲਈ ਅਪਲਾਈ ਕਰਦੇ ਹਾਂ ਤਾਂ ਉਹਦੇ ਵਿੱਚ ਸਾਡਾ ਡਾਟਾ ਲੈਂਦਾ ਬੈਂਕ ਜਿਹੜਾ, ਸਾਡੇ ਤੋਂ ਡਾਕੂਮੈਂਟ, ਸਾਡੇ KYC ਲੈਂਦਾ ਹੈ। KYC ਨਾਲ ਜਦੋਂ ਕ੍ਰੈਡਿਟ ਇਨਫੋਰਮੇਸ਼ਨ ਬਿਊਰੋ ਕੋਲ ਜਾਣਕਾਰੀ ਲੈਣ ਲਈ ਬੈਂਕ ਇਨਫੋਰਮੇਸ਼ਨ ਭੇਜਦਾ ਹੈ, ਕ੍ਰੈਡਿਟ ਇਨਫੋਰਮੇਸ਼ਨ ਬਿਊਰੋ ਤੁਹਾਡੇ ਦਿੱਤੇ ਹੋਏ ਡਾਕੂਮੈਂਟ ਜੋ ਤੁਸੀਂ ਬੈਂਕ ਨੂੰ ਪ੍ਰੋਵਾਈਡ ਕੀਤੇ ਸੀ ਤੇ ਬੈਂਕ ਨੇ ਕ੍ਰੈਡਿਟ ਇਨਫੋਰਮੇਸ਼ਨ ਬਿਊਰੋ ਨੂੰ ਦਿੱਤੇ ਸੀ, ਉਹਨਾਂ ਡਾਕੂਮੈਂਟਾਂ ਦੇ ਬੇਸ ਤੇ ਜੋ ਤੁਹਾਡੀ ਕ੍ਰੈਡਿਟ ਰਿਪੋਰਟ ਜਨਰੇਟ ਕਰਦਾ ਹੈ, ਜਿਸ ਤੋਂ ਤੁਹਾਡੀ ਕ੍ਰੈਡਿਟ ਹਿਸਟਰੀ ਪਤਾ ਲੱਗਦੀ ਹੈ ਸਾਰੀ ਬੈਂਕ ਨੂੰ, CIBIL ਉਹਨਾਂ ਨੂੰ ਪ੍ਰੋਵਾਈਡ ਕਰਦਾ ਹੈ। ਉਸ ਦੇ ਵਿੱਚ ਕਈ ਵਾਰ ਕੋਈ ਐਸੀ ਚੀਜ਼ ਮੈਚ ਹੋ ਜਾਂਦੀ ਹੈ, ਕਿਸੇ ਹੋਰ ਨਾਲ ਮੈਚ ਹੁੰਦੀ ਲੱਗਦੀ ਹੈ, ਤਾਂ ਕ੍ਰੈਡਿਟ ਇਨਫੋਰਮੇਸ਼ਨ ਬਿਊਰੋ ਉਹ ਰਿਪੋਰਟ ਵੀ ਨਾਲ ਹੀ ਐਕਸਟਰਾ ਕੱਢ ਕੇ ਬੈਂਕ ਨੂੰ ਪ੍ਰੋਵਾਈਡ ਕਰ ਦਿੰਦਾ ਹੈ। ਅਦਰ ਮੈਚ ਰਿਪੋਰਟ ਹੁੰਦੀ ਹੈ ਜਿਹੜੀ ਇਹ, ਉਹ ਕੀ ਹੁੰਦੀ ਹੈ ਵੀ ਤੁਹਾਡੇ ਨਾਮ ਦੇ ਨਾਲ ਮਿਲਦਾ ਜੁਲਦਾ ਨਾਮ, ਜਿਹਦਾ ਸਨ ਆਫ we same ਹੋ ਸਕਦਾ ਹੈ ਜਾਂ ਡੇਟ ਆਫ ਬਰਥ ਸੇਮ ਹੋ ਸਕਦੀ ਹੈ, ਜਾਂ ਤੁਹਾਡਾ ਏਰੀਆ ਕੁਝ ਤੁਹਾਡੇ ਨਾਮ ਨਾਲ ਮਿਲਦਾ ਜੁਲਦੇ ਨਾਮ ਨਾਲ ਦਾ ਬੰਦੇ ਦਾ ਏਰੀਆ ਸੇਮ ਹੋ ਜਾਂਦਾ ਹੈ, ਆਟੋਮੈਟਿਕਲੀ ਕ੍ਰੈਡਿਟ ਇਨਫੋਰਮੇਸ਼ਨ ਬਿਊਰੋ ਦਾ ਡਾਟਾ ਉਸ ਨੂੰ ਮੈਚ ਕਰ ਲੈਂਦਾ ਹੈ। ਤਾਂ ਬੈਂਕ ਨੂੰ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਕ੍ਰੈਡਿਟ ਇਨਫੋਰਮੇਸ਼ਨ ਬਿਊਰੋ ਵੱਲੋਂ ਵੀ ਜਿਹੜਾ ਤੁਸੀਂ ਜੀ ਆ ਫਲਾਣਾ ਬੰਦੇ ਦਾ ਸਾਨੂੰ ਤੁਸੀਂ ਕ੍ਰੈਡਿਟ ਇਨਫੋਰਮੇਸ਼ਨ ਲਈ, ਕ੍ਰੈਡਿਟ ਹਿਸਟਰੀ ਦੀ ਰਿਪੋਰਟ ਲੈਣ ਲਈ ਤੁਸੀਂ ਇਹਦਾ ਦਾ ਡਿਟੇਲ ਭੇਜੀ ਸੀ, ਇਹ ਰਿਪੋਰਟ ਤਾਂ ਅਸੀਂ ਤੁਹਾਨੂੰ ਭੇਜ ਰਹੇ ਹਾਂ, ਪਰ ਇਸ ਦੇ ਨਾਲ ਸਾਡੇ ਡਾਟੇ ਨੇ ਇੱਕ ਹੋਰ ਐਕਸਟਰਾ ਡਾਟਾ ਨਾਲ ਚੱਕਿਆ ਜਿਹੜਾ ਇਹ ਬੰਦਾ ਨਾਲ ਮੈਚ ਹੁੰਦਾ ਲੱਗ ਰਿਹਾ ਹੈ। ਉਸ ਦਾ ਮਤਲਬ ਇਹ ਹੁੰਦਾ ਵੀ ਬੈਂਕ ਨੂੰ, ਕ੍ਰੈਡਿਟ ਇਨਫੋਰਮੇਸ਼ਨ ਬਿਊਰੋ ਨੂੰ ਡਾਊਟ ਹੁੰਦਾ ਵੀ ਹੋ ਸਕਦਾ ਕਿਤੇ ਇਹ ਬੰਦਾ ਵੀ ਤੁਸੀਂ ਹੀ ਤਾਂ ਨਹੀਂ ਹੋ, ਵੀ ਅਲੱਗ ਪਰਸਨੈਲਿਟੀ ਹੋਰ ਤਾਂ ਨਹੀਂ ਬੋਲ ਪਈ ਜਿਹੜੀ ਤੁਹਾਡੇ ਨਾਲ ਕਿਤੇ ਨਾ ਕਿਤੇ ਕੁਝ ਮੈਚ ਹੋ ਗਿਆ। ਇਸ ਅਦਰ ਮੈਚ ਇਨਫੋਰਮੇਸ਼ਨ ਨੂੰ ਬੈਂਕ ਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। ਬੈਂਕ ਉਹ ਡਾਟਾ ਮੈਚ ਕਰਦਾ ਹੈ ਤੇ ਕਈ ਵਾਰ ਬੈਂਕ ਨੂੰ ਡਾਈਸੀ ਹੋ ਜਾਂਦਾ ਹੈ, ਕੋਈ ਸ਼ੱਕ ਹੋ ਜਾਂਦਾ ਹੈ, ਉਹਨਾਂ ਨੂੰ ਲੱਗਦਾ ਹੈ ਵੀ ਇਹ ਦੋ ਬੰਦੇ ਨੇ, ਜਿਹੜਾ ਫਸਟ ਇਨਫੋਰਮੇਸ਼ਨ ਆ ਰਹੀ ਹੈ ਬੰਦਾ, ਉਹ ਤਾਂ ਸਹੀ ਲੱਗ ਰਿਹਾ, ਪਰ ਜਿਹੜਾ ਦੂਜਾ ਬੰਦਾ ਮਿਸਮੈਚ ਹੈ, ਉਸ ਨੂੰ ਬੈਂਕ ਚਾਹੇ ਤਾਂ ਕ੍ਰੈਡਿਟ ਇਨਫੋਰਮੇਸ਼ਨ ਬਿਊਰੋ ਕੋਲ ਉਸ ਨੂੰ ਥੋਰਲੀ ਫੇਰ ਦੁਬਾਰਾ ਚੈੱਕ ਕਰ ਸਕਦਾ ਹੈ। ਐਗਜ਼ਾਮਪਲ ਦੇ ਤੌਰ ਤੇ ਮੈਂ ਤੁਹਾਨੂੰ ਦੱਸਦਾ, ਮੰਨ ਲਓ ਕਿਸੇ ਅਜੀਤ ਸਿੰਘ ਸਨ ਆਫ ਭਗਵਾਨ ਸਿੰਘ ਨੇ ਲੋਨ ਲਈ ਅਪਲਾਈ ਕੀਤਾ ਤੇ ਪੈਨ ਕਾਰਡ ਤੇ ਆਪਣਾ ਵੋਟਰ ਕਾਰਡ ਦਿੱਤਾ ਗਿਆ, ਐਡਰੈਸ ਉਸਦਾ ਕੋਈ ਵੀ ਸ਼ਹਿਰ ਦਾ ਕੋਈ ਹਿੱਸਾ ਸੀ, ਸਾਰਾ ਡਿਟੇਲ ਕਰ ਦਿੱਤੀ ਗਈ, ਸਿਬਲ ਓਕੇ ਸੀ, ਕ੍ਰੈਡਿਟ ਰਿਪੋਰਟ ਸਾਰੀ ਠੀਕ ਆਈ, ਹਿਸਟਰੀ ਠੀਕ ਸੀ, ਸਿਬਲ ਸਕੋਰ ਹਾਈ ਸੀ, ਪਰ ਉਹਦੇ ਨਾਲ ਮਿਲਦਾ ਹੋਇਆ ਅਜੀਤ ਸਿੰਘ, ਜਿਹਦੇ ਸਪੈਲਿੰਗ 'ਚ ਆਈ ਦੀ ਥਾਂ ਤੇ ਡਬਲ ਈ ਸੀ ਤੇ ਸਨ ਆਫ ਭਗਵਾਨ ਸਿੰਘ ਸੇਮ ਸੀ, ਡੇਟ ਆਫ ਬਰਥ ਥੋੜਾ ਜਿਹਾ ਫਰਕ ਸੀ, ਏਰੀਆ ਉਹੀ ਲੋਕੇਸ਼ਨ ਸੀ, ਉਹਦੇ ਨਾਲ ਮਿਲਦਾ ਹੋਇਆ ਇੱਕ ਹੋਰ ਬੰਦਾ ਲੱਭ ਗਿਆ ਕ੍ਰੈਡਿਟ ਇਨਫੋਰਮੇਸ਼ਨ ਬਿਊਰੋ ਨੂੰ ਉਸੇ ਲੋਕੇਸ਼ਨ ਦਾ, ਉਸੇ ਪੋਸਟੇਜ ਪਿੰਨ ਦਾ। ਤਾਂ ਉਹ ਬੈਂਕ ਉਸ ਚੀਜ਼ ਨੂੰ ਡਾਈਸੀ ਕਰਦਾ ਵੀ ਤਾਂ ਕੁਝ ਡਾਟਾ ਇਸ ਬੰਦੇ ਦੇ ਨਾਲ ਮਿਲ ਰਿਹਾ ਹੈ, ਕਿਤੇ ਅਜੀਤ ਸਿੰਘ ਸੇਮ ਤਾਂ ਨਹੀਂ ਹੋ ਸਕਦੇ। ਤਾਂ ਉਹ ਬੈਂਕ ਉਸ ਡਿਟੇਲ ਨੂੰ ਵੀ ਨਾਲ ਅਦਰ ਮੈਚ ਇਨਫੋਰਮੇਸ਼ਨ ਕਰਕੇ ਇੱਕ ਵੱਖਰੀ ਸ਼ੀਟ ਦੇ ਤੌਰ ਤੇ ਬੈਂਕ ਨੂੰ ਨਾਲ ਪ੍ਰੋਵਾਈਡ ਕਰ ਦਿੰਦਾ ਹੈ। ਬੈਂਕ ਫਿਰ ਉਸ ਚੀਜ਼ ਡਿਟੇਲ ਨੂੰ ਚੰਗੀ ਤਰ੍ਹਾਂ ਦੇਖਣ ਲਈ, ਐਨਾਲਿਸਿਸ ਕਰਨ ਲਈ ਵੀ ਕਿਤੇ ਅਜੀਤ ਸਿੰਘ ਦੋ ਤਾਂ ਨਹੀਂ ਹੈ, ਕੋਈ ਨਾਮ ਦਾ ਹੇਰ ਫੇਰ ਤਾਂ ਨਹੀਂ ਹੈ, ਕੋਈ ਜਾਣ ਕੇ ਟੈਂਪਰਿੰਗ ਤਾਂ ਨਹੀਂ ਕੀਤੀ ਗਈ ਹੈ, ਤਾਂ ਵਾਪਸ ਉਸ ਬੈਂਕ ਨੂੰ ਫਿਰ ਡਾਟਾ ਭੇਜ ਸਕਦਾ ਹੈ ਵੀ ਆ ਅਜੀਤ ਸਿੰਘ ਜਿਹੜਾ ਡਬਲ ਈ ਵਾਲਾ ਹੈ, ਪਹਿਲਾਂ ਆਈ ਵਾਲਾ ਸੀ, ਇਸ ਦਾ ਵੀ ਸਾਨੂੰ ਇਨਫੋਰਮੇਸ਼ਨ ਕੱਢ ਕੇ ਦਿੱਤੀ ਜਾਵੇ। ਕ੍ਰੈਡਿਟ ਇਨਫੋਰਮੇਸ਼ਨ ਬਿਊਰੋ ਜਦੋਂ ਉਸਦੀ ਦੁਬਾਰਾ ਇਨਫੋਰਮੇਸ਼ਨ ਕੱਢਦਾ ਹੈ ਤਾਂ ਹੋ ਸਕਦਾ ਹੈ ਕੋਈ ਹੋਰ ਬੰਦਾ ਨਿਕਲਿਆ ਹੋਵੇ ਜਾਂ ਹੋ ਸਕਦਾ ਤੁਹਾਡੇ ਨਾਲ ਹੀ ਮੈਚ ਹੋ ਜਾਏ। ਉਸ ਦੇ ਬਿਹਾਫ ਤੇ ਵੀ ਬੈਂਕ ਤੁਹਾਨੂੰ ਤੁਹਾਡਾ ਕੇਸ ਰਿਜੈਕਟ ਕਰ ਸਕਦਾ ਹੈ। ਇਹ ਤਾਂ ਇੱਕ ਰੀਜ਼ਨ ਹੋ ਜਾਂਦਾ ਹੈ। ਇਹ ਬੈਂਕ ਹੋਰ ਜ਼ਿਆਦਾ ਧਿਆਨ ਰੱਖਣ ਲਈ, ਆਪਣੇ ਡਾਟੇ ਨੂੰ ਸੁਰੱਖਿਅਤ ਕਰਨ ਲਈ ਕ੍ਰੈਡਿਟ ਇਨਫੋਰਮੇਸ਼ਨ ਬਿਊਰੋ ਬੈਂਕ ਨੂੰ ਇਨਫੋਰਮੇਸ਼ਨ ਦਿੰਦਾ ਹੈ। ਉਹਨਾਂ ਦੀ ਇਹ ਡਿਊਟੀ ਬਣਦੀ ਹੈ। ਬੈਂਕ ਕਲਾਇੰਟ ਨੂੰ ਸਾਰਾ ਕੁਝ ਦੇਣ, ਲੋਨ ਸੈਂਕਸ਼ਨ ਕਰਨ ਤੋਂ ਪਹਿਲਾਂ, ਅਪਲਾਈ ਕਰਨ ਤੋਂ ਪਹਿਲਾਂ ਇਹ ਸਾਰਾ ਡਾਟਾ ਚੰਗੀ ਤਰ੍ਹਾਂ ਮੈਚ ਕਰਦਾ ਹੈ। ਜੇ ਉਹਨਾਂ ਦੀ ਤਸੱਲੀ ਹੁੰਦੀ ਹੈ, ਉਹਨਾਂ ਦੀ ਸੈਟੀਸਫੈਕਸ਼ਨ ਹੁੰਦੀ ਹੈ, ਤਾਂ ਹੀ ਉਹ ਓਕੇ ਕਰਦਾ ਹੈ। ਜੇ ਉਹਨਾਂ ਨੂੰ ਕਿਤੇ ਵੀ second report, other match report ਦੇ ਵਿੱਚ ਕੁਝ ਨਜ਼ਰ ਆ ਜਾਂਦਾ ਹੈ, ਉਹਨਾਂ ਨੂੰ ਡਾਈਸੀ ਹੋ ਜਾਂਦਾ ਹੈ, ਤਾਂ ਤੁਹਾਡਾ ਕੇਸ ਰਿਜੈਕਟ ਕਰ ਸਕਦਾ ਹੈ। ਇਸ ਦਾ ਜਦੋਂ ਵੀ ਤੁਹਾਡਾ ਕੇਸ ਰਿਜੈਕਟ ਹੋਵੇ, ਤੁਸੀਂ ਬੈਂਕ ਤੋਂ ਰੀਜ਼ਨ ਪੁੱਛ ਸਕਦੇ ਹੋ। ਜੇ ਬੈਂਕ ਤੁਹਾਨੂੰ ਕਲੀਅਰ ਕਰਦਾ ਹੈ ਤਾਂ ਤੁਸੀਂ ਉਹਨਾਂ ਤੋਂ ਰਿਪੋਰਟ ਲੈ ਸਕਦੇ ਹੋ, ਸਾਨੂੰ ਭੇਜ ਸਕਦੇ ਹੋ। ਅਸੀਂ ਤੁਹਾਨੂੰ ਫ੍ਰੀ ਆਫ ਕੋਸਟ the report the analysis ਕਰਕੇ ਦੱਸਾਂਗੇ। ਉਮੀਦ ਹੈ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਡੇ ਲਾਹੇਵੰਦ ਹੋਏਗੀ, ਤੁਹਾਨੂੰ ਕੰਮ ਆਏਗੀ। ਸਾਡੇ ਚੈਨਲ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਅੱਗੇ ਤੋਂ ਵੀ ਸਾਡੀਆਂ ਪੈਣ ਵਾਲੀਆਂ ਵੀਡੀਓ ਦਾ ਤੁਹਾਨੂੰ ਵੱਧ ਤੋਂ ਵੱਧ ਪਤਾ ਲੱਗ ਸਕੇ। Thank you very much.